ਇਸ ਸੜਕ ਦੇ ਉੱਤੇ ਟੇਢੇ ਕਰਕੇ ਵੱਡੇ ਜਿਹੜੇ ਭਾਰੀ ਵਾਹਨ ਨੇ ਉਹ ਖੜੇ ਕੀਤੇ ਗਏ ਨੇ। ਕੀ ਇਹ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਆ?
ਕੋਈ ਗੱਲ ਨਹੀਂ, ਜਿੰਨੀ ਮਰਜ਼ੀ ਬੈਰੀਕੇਡ ਲਾਣ ਦੇ ਇਹਨਾਂ ਨੂੰ, ਆਪਾਂ ਤੋੜ ਦੂਗੇ, ਸਭ ਕੁਝ ਟੁੱਟ ਜਾਣਾ। ਦੇਖਦੇ ਜਾਏ, ਕੱਲ ਨੂੰ ਉਹ ਵੀ ਬਾਰਡਰ ਟੁੱਟਣਾ ਜੀ।
ਦੁਬਾਰਾ ਜਾਣ ਤੋਂ ਰੋਕਣਾ, ਇਸ ਕਰਕੇ ਇਹ ਕਰਿਆ ਜਾ ਰਿਹਾ। ਲੱਗਦਾ ਤਾਂ ਇਦਾਂ ਹੀ ਹੈਗਾ ਜੀ ਸਾਹਿਬ, ਗੱਡੀਆਂ ਲਾਤੀਆਂ ਇਹਨਾਂ ਨੇ, ਇੱਧਰ ਵੀ ਲਾਤੀਆਂ, ਦੋਵੇਂ ਪਾਸੇ ਗੱਡੀਆਂ ਲਾਤੀਆਂ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਇਸ ਵੇਲੇ ਅਸੀਂ ਪੰਜਾਬ ਦੇ ਵਿੱਚ ਖੜੇ ਆ, ਪਰ ਪਿੱਛੇ ਜੋ ਤੁਹਾਨੂੰ ਦ੍ਰਿਸ਼ ਨਜ਼ਰ ਆਊਗਾ ਉਹ ਇਹ ਲੱਗਦਾ ਜਿਵੇਂ ਅਸੀਂ shambu border ਤੇ ਖੜੇ ਹੋਈਏ ਤੇ ਜਿਵੇਂ ਬੈਰੀਕੇਡਿੰਗ ਜਿਹੜੀ ਕੀਤੀ ਹੋਵੇ ਉਹ ਹਰਿਆਣਾ ਪੁਲਿਸ ਨੇ ਕੀਤੀ ਹੋਵੇ, ਕਿਉਂਕਿ ਇਹ ਸੜਕ ਬਨੂੜ ਤੋਂ ਆਉਂਦੀ ਆ ਤੇ ਜੋ ਨੈਸ਼ਨਲ ਹਾਈਵੇ ਆ ਉਸ ਦੇ ਉੱਪਰ ਚੜ੍ਹਦੀ ਆ ਤੇ ਹਾਲੇ ਉਸ ਤੋਂ ਅਸੀਂ ਕਰੀਬ ਕਿਲੋ 2 ਕਿਲੋਮੀਟਰ ਪਿੱਛੇ ਆ, ਪਰ ਇਹ ਸਾਰੇ ਜਿਹੜੀ ਬੈਰੀਕੇਡਿੰਗ ਭਾਰੀ ਪੰਜਾਬ ਪੁਲਿਸ ਵੱਲੋਂ ਕਰ ਦਿੱਤੀ ਗਈ ਆ। ਆਓ ਅਰਸ਼ ਜਰਾ ਦਿਖਾਈਏ, ਕਿਉਂਕਿ ਇਸ ਸੜਕ ਦੇ ਉੱਪਰੋਂ ਸਵੇਰੇ ਕਿਸਾਨਾਂ ਨੇ ਲੰਘਣਾ। ਇਸ ਸੜਕ ਦੇ ਉੱਤੇ ਟੇਢੇ ਕਰਕੇ ਵੱਡੇ ਜਿਹੜੇ ਭਾਰੀ ਵਾਹਨ ਨੇ ਉਹ ਖੜੇ ਕੀਤੇ ਗਏ ਨੇ। ਕੀ ਇਹ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਆ? ਜਿਹੜੀ ਸਰਕਾਰ ਕਹਿੰਦੀ ਆ ਕਿ ਅਸੀਂ ਕਿਸਾਨਾਂ ਦੇ ਨਾਲ ਆ, ਤਾਂ ਸਵਾਲ ਇਹ ਆ ਕਿ ਜਦੋਂ ਕਿਸਾਨ ਪੰਜਾਬ ਦੇ ਵਿੱਚੋਂ ਜਾ ਰਹੇ ਨੇ, ਜੇ ਕਿਸਾਨਾਂ ਨੂੰ ਰੋਕਣਾ ਵੀ ਨਹੀਂ, ਰੋਕਣ ਦੀ ਕੋਈ ਇੱਛਾ ਜਾਂ ਕੋਈ ਮੰਤਵ ਨਹੀਂ ਹੈ, ਤਾਂ ਇਹ ਭਾਰੀ ਭਾਰੀ ਜਿਹੜੇ ਭਾਰੀ ਭਾਰੀ ਸਾਧਨ ਨੇ ਜਿਹੜੇ ਉਹ ਸੜਕ ਤੇ ਟੇਢੇ ਕਰਕੇ ਕਿਉਂ ਲਵਾਏ ਗਏ ਨੇ? ਤਾਂ ਇਹ ਲਗਾਤਾਰ ਸਵਾਲ ਆ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਤੇ, ਕਿਉਂਕਿ ਪਿਛਲੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਨੇ ਕਿ ਮੈਂ ਕਿਸਾਨਾਂ ਦੇ ਨਾਲ ਆ। ਮੁੱਖ ਮੰਤਰੀ ਇਹ ਵੀ ਕਹਿੰਦੇ ਨੇ ਕਿ ਕਿਸਾਨਾਂ ਨੂੰ ਦਿੱਲੀ ਜਾਣ ਦਿੱਤਾ ਜਾਵੇ। ਹਰਿਆਣਾ ਪੁਲਿਸ ਉਹਨਾਂ ਨੂੰ ਕਿਉਂ ਰੋਕ ਰਹੀ ਆ? ਕਿਉਂਕਿ ਦਿੱਲੀ ਜਾ ਕੇ ਪ੍ਰਦਰਸ਼ਨ ਕਰਨ ਆਪਣੀ ਰਾਜਧਾਨੀ ਦੇ ਵਿੱਚ ਕਿਸਾਨਾਂ ਦਾ ਡੈਮੋਕ੍ਰੈਟਿਕ ਰਾਈਟ ਆ। ਤਾਂ ਕੁਝ ਵੀਰ ਨੇ ਪੁਲਿਸ ਦੇ ਲਈ ਲੰਗਰ ਲੈ ਕੇ ਆਏ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਵੀਰੇ, ਬਹੁਤ ਸਾਰੇ ਭਾਰੀ ਭਾਰੀ ਵਾਹਨ ਪੰਜਾਬ ਪੁਲਿਸ ਦੇ ਵੱਲੋਂ ਪੰਜਾਬ ਦੇ ਵਿੱਚ ਹੀ ਟੇਢੇ ਕਰਕੇ ਲਾ ਦਿੱਤੇ ਗਏ ਨੇ। ਜਿਹੜੀ ਸਰਕਾਰ ਇਹ ਕਹਿੰਦੀ ਆ ਕਿ ਅਸੀਂ ਕਿਸਾਨਾਂ ਦੇ ਨਾਲ ਆ, ਕਿਸਾਨਾਂ ਨੂੰ ਦਿੱਲੀ ਜਾਣ ਦਿਓ, ਪਰ ਪੰਜਾਬ ਦੇ ਵਿੱਚ ਹੀ ਭਾਰੀ ਬੈਰੀਕੇਡਿੰਗ।
ਬਾਈ, ਕੋਈ ਗੱਲ ਨਹੀਂ, ਜਿੰਨੀ ਮਰਜ਼ੀ ਬੈਰੀਕੇਡ ਲਾਣ ਦੇ ਇਹਨਾਂ ਨੂੰ, ਆਪਾਂ ਤੋੜ ਦੂਗੇ, ਸਭ ਕੁਝ ਟੁੱਟ ਜਾਣਾ। ਦੇਖਦੇ ਜਾਏ, ਕੱਲ ਨੂੰ ਉਹ ਵੀ ਬਾਰਡਰ ਟੁੱਟਣਾ ਜੀ।
ਨਹੀਂ, ਉਹ ਤੇ ਟੁੱਟਣਾ ਚਲੋ ਗੱਲ ਅਲੱਗ ਆ, ਪਰ ਪੰਜਾਬ ਦੇ ਵਿੱਚ, ਪੰਜਾਬ ਦੀ ਹੱਦਬੰਦੀ ਦੇ ਵਿੱਚ ਜਿਸ ਤਰ੍ਹਾਂ ਬਾਈ ਸਾਧਨ ਟੇਢੇ ਕਰਕੇ ਲੱਗੇ ਨੇ,
ਹਾਂ, ਇਹ ਲੱਗਦਾ ਤਾਂ ਇਦਾਂ ਹੀ ਹੈ ਵੀ ਸਵੇਰੇ ਪਰਾਂ ਨੂੰ ਆਪਾਂ ਨੂੰ ਅੰਬਾਲੇ ਸਾਈਡ ਜਾਣ ਵਾਸਤੇ ਕਰਿਆ ਜਾ ਰਿਹਾ ਸਾਰਾ ਪ੍ਰੋਗਰਾਮ। ਇਸ ਟਾਈਮ ਤੋਂ ਇਹ ਕੱਢ ਰਹੇ ਹੈਗੇ ਧਰਨੇ ਤੋਂ ਜਿਹੜੇ ਆਪਣਾ ਬਾਹਰ ਬਨੂੜ ਸਾਈਡ ਜਾ ਰਹੇ ਉਹ ਜਾ ਰਹੇ ਹੈਗੇ ਇਸ ਟਾਈਮ। ਚਲੋ ਅੰਦਰ ਨੂੰ ਵੀ ਜਾ ਰਹੇ ਆ। ਵੈਸੇ ਕੱਲ ਨੂੰ ਇਹਨਾਂ ਨੇ ਆਪਾਂ ਨੂੰ ਧਰਨੇ 'ਚ ਦੁਬਾਰਾ ਜਾਣ ਤੋਂ ਰੋਕਣਾ, ਇਸ ਕਰਕੇ ਇਹ ਕਰਿਆ ਜਾ ਰਿਹਾ। ਲੱਗਦਾ ਤਾਂ ਇਦਾਂ ਹੀ ਹੈਗਾ ਜੀ ਸਾਹਿਬ, ਗੱਡੀਆਂ ਲਾਤੀਆਂ ਇਹਨਾਂ ਨੇ, ਇੱਧਰ ਵੀ ਲਾਤੀਆਂ, ਦੋਵੇਂ ਪਾਸੇ ਗੱਡੀਆਂ ਲਾਤੀਆਂ।
ਦੇਖ ਕੇ ਆਏ ਸਾਰੇ, ਅਸੀਂ ਸ਼ਾਰਟ ਵੀ ਬਣਾ ਕੇ ਲੈ ਕੇ ਆਏ ਉਹਨਾਂ ਦੇ।
ਗੱਡੀਆਂ ਲਾਤੀਆਂ ਆਹੀ।
ਹਾਂਜੀ ਬਾਈ ਜੀ,
ਬਹੁਤ ਬੁਰਾ ਹਾਲ ਹੈ ਜੀ, ਚੌਲ ਖਿਲਾਵੇਂ ਜੀ ਹਮੇਂ ਇਹਨਾਂ ਨੂੰ, ਖੜ ਜਾਓ, ਇਹ ਭੁੱਖੇ ਫਿਰ ਰਹੇ ਜੀ ਵਿਚਾਰੇ।
ਤਾਂ ਆਓ ਬਾਈ ਜੀ, ਆਓ ਅਰਸ਼ ਵੀਰੇ, ਅੱਗੇ ਚੱਲਦੇ ਹਾਂ। ਤਾਂ ਉੱਥੇ ਜਿਹੜੇ ਸਾਧਨ ਸੀ ਜਿਹੜੇ ਟੇਢੇ ਕਰਕੇ ਲਾਏ ਹੋਏ ਨੇ, ਤਾਂ ਬੈਰੀਕੇਡਿੰਗ ਕੀਤੀ ਜਾ ਰਹੀ ਆ। ਤੇ ਜਦੋਂ ਕਿਸੇ ਵੀ ਅਫਸਰ ਸਾਹਿਬਾਨ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਡੀਐਸਪੀ ਸਾਹਿਬ ਦੇ ਨਾਲ, ਈਵਨ ਇੱਥੇ ਇੱਕ ਐਸਐਸਪੀ ਸਾਹਿਬ ਵੀ ਬੈਠੇ ਸੀ, ਤਾਂ ਉਹ ਕਹਿੰਦੇ ਨੇ ਕਿ ਅਸੀਂ ਬਾਹਰੋਂ ਆਏ ਹੋਏ ਆ, ਅਸੀਂ ਇਸ ਤੇ ਕੁਝ ਨਹੀਂ ਗੱਲ ਕਰਨੀ, ਕਿਉਂਕਿ ਜ਼ਿਲ੍ਹੇ ਦੇ ਪੁਲਿਸ ਮੁਖੀ ਹੀ ਇਸ ਤੇ ਗੱਲ ਕਰਨਗੇ। ਤਾਂ ਕੋਈ ਵੀ ਅਫਸਰ ਇਸ ਮਸਲੇ ਤੇ ਆਪਣਾ ਪੱਖ ਨਹੀਂ ਰੱਖ ਰਿਹਾ। ਜਦੋਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ ਤਾਂ ਉਹ ਕਹਿੰਦੇ ਜ਼ਿਲ੍ਹਾ ਪੁਲਿਸ ਮੁਖੀ ਹੀ ਇਸ ਤੇ ਆਪਣਾ ਪੱਖ ਰੱਖਣਗੇ। ਪਰ ਬੈਰੀਕੇਡਿੰਗ ਪੰਜਾਬ ਪੁਲਿਸ ਦੇ ਵੱਲੋਂ ਪੰਜਾਬ ਦੇ ਵਿੱਚ ਲਗਾਤਾਰ ਕੀਤੀ ਜਾ ਰਹੀ ਆ। ਤਾਂ ਪਿਛਲੇ ਦਿਨੀ ਪਾਤੜਾਂ ਦੇ ਵਿੱਚ ਵੀ ਕਿਸਾਨਾਂ ਦੇ ਜੋ ਆਉਂਦੇ ਸਾਧਨ ਸੀ ਉਹ ਵਾਪਸ ਮੋੜੇ ਗਏ, ਪੰਜਾਬ ਪੁਲਿਸ ਦੇ ਵੱਲੋਂ ਜ਼ਬਤ ਕੀਤੇ ਗਏ। ਤਾਂ ਫਿਰ ਵਾਪਸ ਉਹ ਸਾਧਨ ਸੀ ਜੋ ਹਾਈਡਰਾ ਮਸ਼ੀਨਾਂ ਸੀ ਕਿਸਾਨਾਂ ਦੀਆਂ, ਜੋ ਬੈਰੀਕੇਡ ਤੋੜਨ ਦੇ ਲਈ ਅੱਗੇ ਲੈ ਕੇ ਆਏ ਸੀ, ਉਹ ਪੰਜਾਬ ਪੁਲਿਸ ਦੇ ਵੱਲੋਂ ਜ਼ਬਤ ਕੀਤੀਆਂ ਗਈਆਂ ਤੇ ਉਸ ਤੋਂ ਬਾਅਦ ਉਹ ਵਾਪਸ ਮੋੜੀਆਂ ਗਈਆਂ। ਉਸ ਤੋਂ ਬਾਅਦ ਕਿਸਾਨਾਂ ਦੇ ਇਕੱਲੇ ਟਰੈਕਟਰ ਟਰਾਲੀਆਂ ਹੀ ਅੱਗੇ ਜਾਣ ਦਿੱਤੇ ਜਾ ਰਹੇ ਨੇ। ਤੇ ਜੋ ਬੈਰੀਕੇਡਿੰਗ ਤੋੜਨੀਆਂ ਜਿਸ ਦੇ ਨਾਲ ਕਿਸਾਨਾਂ ਨੇ, ਤਾਂ ਕਿਸਾਨ ਕਹਿੰਦੇ ਸਾਡੀਆਂ ਜੇਸੀਬੀ ਮਸ਼ੀਨਾਂ, ਪੋਕਲੈਂਡ, ਹਾਈਡਰਾ ਮਸ਼ੀਨਾਂ ਵਗੈਰਾ ਸਾਡੀਆਂ ਅੱਗੇ ਨਹੀਂ ਜਾਣ ਦਿੱਤੀਆਂ ਜਾ ਰਹੀਆਂ। ਤਾਂ ਇਸ ਤੋਂ ਕਿਸਾਨਾਂ ਦੇ ਨਾਲ ਵੀ ਅਸੀਂ ਗੱਲਬਾਤ ਕੀਤੀ, ਉਹ ਕਹਿੰਦੇ ਸਾਨੂੰ ਇਸ ਤੋਂ ਇਹੀ ਸ਼ੰਕਾ ਕਿ ਹੋ ਸਕਦਾ ਸਾਨੂੰ ਸਵੇਰ ਲਈ ਸਾਡਾ ਰਸਤਾ ਰੋਕਿਆ ਜਾਂਦਾ ਹੋਵੇ ਪੰਜਾਬ ਪੁਲਿਸ ਦੇ ਵੱਲੋਂ ਪੰਜਾਬ ਦੇ ਵਿੱਚ ਹੀ। ਤਾਂ ਤਸਵੀਰਾਂ ਤੁਸੀਂ ਲਗਾਤਾਰ ਦੇਖੀਆਂ ਹੈ ਕਿ ਕਿਸ ਤਰ੍ਹਾਂ ਪੰਜਾਬ ਪੁਲਿਸ ਦੇ ਵੱਲੋਂ ਸੜਕ ਤੇ ਭਾਰੀ ਜਿਹੜੇ ਵਾਹਨ ਨੇ ਉਹ ਟੇਢੇ ਕਰਕੇ ਲਗਾਏ ਗਏ, ਕਿਉਂਕਿ ਜਦ ਕਿ ਪੰਜਾਬ ਦੇ ਵਿੱਚ ਹੀ ਆ, ਹਾਲੇ shambu border ਤੋਂ ਕਰੀਬ 2-3 ਕਿਲੋਮੀਟਰ ਦੂਰ ਆ, ਜਿੱਥੇ ਬੈਰੀਕੇਡਿੰਗ ਭਾਰੀ ਹਰਿਆਣਾ ਤੇ ਕੇਂਦਰੀ ਜਿਹੜੀਆਂ ਫੋਰਸਿਸ ਨੇ ਉਹਨਾਂ ਦੇ ਵੱਲੋਂ ਕੀਤੀ ਹੋਈ ਆ। ਪਰ ਪੰਜਾਬ ਪੁਲਿਸ ਦੇ ਵਿੱਚ ਹੀ ਇੰਨੀ, ਪੰਜਾਬ ਦੇ ਵਿੱਚ ਹੀ ਇੰਨੀ ਭਾਰੀ ਬੈਰੀਕੇਡਿੰਗ, ਤਾਂ ਕਿਸਾਨਾਂ ਨੂੰ ਕਿਤੇ ਸ਼ੰਕਾ ਕਿ ਹੋ ਸਕਦਾ ਸਵੇਰ ਨੂੰ ਸਾਨੂੰ ਰੋਕਿਆ ਨਾ ਜਾਵੇ। ਸੋ ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਸ ਸੜਕ ਦੇ ਉੱਤੇ ਟੇਢੇ ਕਰਕੇ ਵੱਡੇ ਜਿਹੜੇ ਭਾਰੀ ਵਾਹਨ ਨੇ ਉਹ ਖੜੇ ਕੀਤੇ ਗਏ ਨੇ। ਕੀ ਇਹ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਆ?
ਕੋਈ ਗੱਲ ਨਹੀਂ, ਜਿੰਨੀ ਮਰਜ਼ੀ ਬੈਰੀਕੇਡ ਲਾਣ ਦੇ ਇਹਨਾਂ ਨੂੰ, ਆਪਾਂ ਤੋੜ ਦੂਗੇ, ਸਭ ਕੁਝ ਟੁੱਟ ਜਾਣਾ। ਦੇਖਦੇ ਜਾਏ, ਕੱਲ ਨੂੰ ਉਹ ਵੀ ਬਾਰਡਰ ਟੁੱਟਣਾ ਜੀ।
ਦੁਬਾਰਾ ਜਾਣ ਤੋਂ ਰੋਕਣਾ, ਇਸ ਕਰਕੇ ਇਹ ਕਰਿਆ ਜਾ ਰਿਹਾ। ਲੱਗਦਾ ਤਾਂ ਇਦਾਂ ਹੀ ਹੈਗਾ ਜੀ ਸਾਹਿਬ, ਗੱਡੀਆਂ ਲਾਤੀਆਂ ਇਹਨਾਂ ਨੇ, ਇੱਧਰ ਵੀ ਲਾਤੀਆਂ, ਦੋਵੇਂ ਪਾਸੇ ਗੱਡੀਆਂ ਲਾਤੀਆਂ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਇਸ ਵੇਲੇ ਅਸੀਂ ਪੰਜਾਬ ਦੇ ਵਿੱਚ ਖੜੇ ਆ, ਪਰ ਪਿੱਛੇ ਜੋ ਤੁਹਾਨੂੰ ਦ੍ਰਿਸ਼ ਨਜ਼ਰ ਆਊਗਾ ਉਹ ਇਹ ਲੱਗਦਾ ਜਿਵੇਂ ਅਸੀਂ shambu border ਤੇ ਖੜੇ ਹੋਈਏ ਤੇ ਜਿਵੇਂ ਬੈਰੀਕੇਡਿੰਗ ਜਿਹੜੀ ਕੀਤੀ ਹੋਵੇ ਉਹ ਹਰਿਆਣਾ ਪੁਲਿਸ ਨੇ ਕੀਤੀ ਹੋਵੇ, ਕਿਉਂਕਿ ਇਹ ਸੜਕ ਬਨੂੜ ਤੋਂ ਆਉਂਦੀ ਆ ਤੇ ਜੋ ਨੈਸ਼ਨਲ ਹਾਈਵੇ ਆ ਉਸ ਦੇ ਉੱਪਰ ਚੜ੍ਹਦੀ ਆ। ਤੇ ਹਾਲੇ ਉਸ ਤੋਂ ਅਸੀਂ ਕਰੀਬ ਕਿਲੋ 2 ਕਿਲੋਮੀਟਰ ਪਿੱਛੇ ਆ, ਪਰ ਇਹ ਸਾਰੇ ਜਿਹੜੀ ਬੈਰੀਕੇਡਿੰਗ ਭਾਰੀ ਪੰਜਾਬ ਪੁਲਿਸ ਵੱਲੋਂ ਕਰ ਦਿੱਤੀ ਗਈ ਆ। ਆਓ ਅਰਸ਼ ਜਰਾ ਦਿਖਾਈਏ ਕਿਉਂਕਿ ਇਸ ਸੜਕ ਦੇ ਉੱਪਰੋਂ ਸਵੇਰੇ ਕਿਸਾਨਾਂ ਨੇ ਲੰਘਣਾ, ਇਸ ਸੜਕ ਦੇ ਉੱਤੇ ਟੇਢੇ ਕਰਕੇ ਵੱਡੇ ਜਿਹੜੇ ਭਾਰੀ ਵਾਹਨ ਨੇ ਉਹ ਖੜੇ ਕੀਤੇ ਗਏ ਨੇ। ਕੀ ਇਹ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਆ? ਜਿਹੜੀ ਸਰਕਾਰ ਕਹਿੰਦੀ ਆ ਕਿ ਅਸੀਂ ਕਿਸਾਨਾਂ ਦੇ ਨਾਲ ਆ, ਤਾਂ ਸਵਾਲ ਇਹ ਆ ਕਿ ਜਦੋਂ ਕਿਸਾਨ ਪੰਜਾਬ ਦੇ ਵਿੱਚੋਂ ਜਾ ਰਹੇ ਨੇ, ਜੇ ਕਿਸਾਨਾਂ ਨੂੰ ਰੋਕਣਾ ਵੀ ਨਹੀਂ, ਰੋਕਣ ਦੀ ਕੋਈ ਇੱਛਾ ਜਾਂ ਕੋਈ ਮੰਤਵ ਨਹੀਂ ਹੈ, ਤਾਂ ਇਹ ਭਾਰੀ ਭਾਰੀ ਸਾਧਨ ਨੇ ਜਿਹੜੇ ਉਹ ਸੜਕ ਤੇ ਟੇਢੇ ਕਰਕੇ ਕਿਉਂ ਲਵਾਏ ਗਏ ਨੇ? ਤਾਂ ਇਹ ਲਗਾਤਾਰ ਸਵਾਲ ਆ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਤੇ, ਕਿਉਂਕਿ ਪਿਛਲੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਨੇ ਕਿ ਮੈਂ ਕਿਸਾਨਾਂ ਦੇ ਨਾਲ ਆ। ਮੁੱਖ ਮੰਤਰੀ ਇਹ ਵੀ ਕਹਿੰਦੇ ਨੇ ਕਿ ਕਿਸਾਨਾਂ ਨੂੰ ਦਿੱਲੀ ਜਾਣ ਦਿੱਤਾ ਜਾਵੇ। ਹਰਿਆਣਾ ਪੁਲਿਸ ਉਹਨਾਂ ਨੂੰ ਕਿਉਂ ਰੋਕ ਰਹੀ ਆ? ਕਿਉਂਕਿ ਦਿੱਲੀ ਜਾ ਕੇ ਪ੍ਰਦਰਸ਼ਨ ਕਰਨ ਆਪਣੀ ਰਾਜਧਾਨੀ ਦੇ ਵਿੱਚ ਕਿਸਾਨਾਂ ਦਾ ਡੈਮੋਕ੍ਰੈਟਿਕ ਰਾਈਟ ਆ। ਤਾਂ ਕੁਝ ਵੀਰ ਨੇ ਪੁਲਿਸ ਦੇ ਲਈ ਲੰਗਰ ਲੈ ਕੇ ਆਏ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਵੀਰੇ, ਬਹੁਤ ਸਾਰੇ ਭਾਰੀ ਭਾਰੀ ਵਾਹਨ ਪੰਜਾਬ ਪੁਲਿਸ ਦੇ ਵੱਲੋਂ ਪੰਜਾਬ ਦੇ ਵਿੱਚ ਹੀ ਟੇਢੇ ਕਰਕੇ ਲਾ ਦਿੱਤੇ ਗਏ ਨੇ। ਜਿਹੜੀ ਸਰਕਾਰ ਇਹ ਕਹਿੰਦੀ ਆ ਕਿ ਅਸੀਂ ਕਿਸਾਨਾਂ ਦੇ ਨਾਲ ਆ, ਕਿਸਾਨਾਂ ਨੂੰ ਦਿੱਲੀ ਜਾਣ ਦਿਓ, ਪਰ ਪੰਜਾਬ ਦੇ ਵਿੱਚ ਹੀ ਭਾਰੀ ਬੈਰੀਕੇਡਿੰਗ।
ਬਾਈ, ਕੋਈ ਗੱਲ ਨਹੀਂ, ਜਿੰਨੀ ਮਰਜ਼ੀ ਬੈਰੀਕੇਡ ਲਾਣ ਦੇ ਇਹਨਾਂ ਨੂੰ, ਆਪਾਂ ਤੋੜ ਦੂਗੇ, ਸਭ ਕੁਝ ਟੁੱਟ ਜਾਣਾ। ਦੇਖਦੇ ਜਾਏ, ਕੱਲ ਨੂੰ ਉਹ ਵੀ ਬਾਰਡਰ ਟੁੱਟਣਾ ਜੀ।
ਨਹੀਂ, ਉਹ ਤੇ ਟੁੱਟਣਾ ਚਲੋ ਗੱਲ ਅਲੱਗ ਆ, ਪਰ ਪੰਜਾਬ ਦੇ ਵਿੱਚ, ਪੰਜਾਬ ਦੀ ਹੱਦਬੰਦੀ ਦੇ ਵਿੱਚ ਜਿਸ ਤਰ੍ਹਾਂ ਬਾਈ ਸਾਧਨ ਟੇਢੇ ਕਰਕੇ ਲੈ ਗਏ ਨੇ।
ਹਾਂ, ਇਹ ਲੱਗਦਾ ਤਾਂ ਇਦਾਂ ਹੀ ਹੈ ਵੀ ਸਵੇਰੇ ਪਰਾਂ ਨੂੰ ਆਪਾਂ ਨੂੰ ਅੰਬਾਲੇ ਸਾਈਡ ਜਾਣ ਵਾਸਤੇ ਕਰਿਆ ਜਾ ਰਿਹਾ ਸਾਰਾ ਪ੍ਰੋਗਰਾਮ। ਇਸ ਟਾਈਮ ਤੋਂ ਇਹ ਕੱਢ ਰਹੇ ਹੈਗੇ ਧਰਨੇ ਤੋਂ ਜਿਹੜੇ ਆਪਣਾ ਬਾਹਰ ਬਨੂੜ ਸਾਈਡ ਜਾ ਰਹੇ ਉਹ ਜਾ ਰਹੇ ਹੈਗੇ ਇਸ ਟਾਈਮ। ਚਲੋ ਅੰਦਰ ਨੂੰ ਵੀ ਜਾ ਰਹੇ ਆ। ਵੈਸੇ ਕੱਲ ਨੂੰ ਇਹਨਾਂ ਨੇ ਆਪਾਂ ਨੂੰ ਧਰਨੇ 'ਚ ਦੁਬਾਰਾ ਜਾਣ ਤੋਂ ਰੋਕਣਾ, ਇਸ ਕਰਕੇ ਇਹ ਕਰਿਆ ਜਾ ਰਿਹਾ। ਲੱਗਦਾ ਤਾਂ ਇਦਾਂ ਹੀ ਹੈਗਾ ਜੀ ਸਾਹਿਬ। ਗੱਡੀਆਂ ਲਾਤੀਆਂ ਇਹਨਾਂ ਨੇ, ਇੱਧਰ ਵੀ ਲਾਤੀਆਂ, ਦੋਵੇਂ ਪਾਸੇ ਗੱਡੀਆਂ ਲਾਤੀਆਂ,
ਦੇਖ ਕੇ ਆਏ ਸਾਰੇ, ਅਸੀਂ ਸ਼ਾਰਟ ਵੀ ਬਣਾ ਕੇ ਲੈ ਕੇ ਆਏ ਉਹਨਾਂ ਦੇ।
ਗੱਡੀਆਂ ਲਾਤੀਆਂ ਆਹੀ।
ਹਾਂਜੀ ਬਾਈ ਜੀ।
ਬਹੁਤ ਬੁਰਾ ਹਾਲ ਹੈ ਜੀ, ਚੌਲ ਖਿਲਾਵੇਂ ਜੀ ਹਮੇਂ ਇਹਨਾਂ ਨੂੰ, ਖੜ ਜਾਓ, ਇਹ ਭੁੱਖੇ ਫਿਰ ਰਹੇ ਜੀ ਵਿਚਾਰੇ।
ਤਾਂ ਆਓ ਬਾਈ ਜੀ, ਆਓ ਅਰਸ਼ ਵੀਰੇ, ਅੱਗੇ ਚੱਲਦੇ ਆਂ। ਤਾਂ ਉੱਥੇ ਜਿਹੜੇ ਸਾਧਨ ਸੀ ਜਿਹੜੇ ਟੇਢੇ ਕਰਕੇ ਲਾਏ ਹੋਏ ਨੇ, ਤਾਂ ਬੈਰੀਕੇਡਿੰਗ ਕੀਤੀ ਜਾ ਰਹੀ ਆ। ਤੇ ਜਦੋਂ ਕਿਸੇ ਵੀ ਅਫਸਰ ਸਾਹਿਬਾਨ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਡੀਐਸਪੀ ਸਾਹਿਬ ਦੇ ਨਾਲ, ਈਵਨ ਇੱਥੇ ਇੱਕ ਐਸਐਸਪੀ ਸਾਹਿਬ ਵੀ ਬੈਠੇ ਸੀ, ਤਾਂ ਉਹ ਕਹਿੰਦੇ ਨੇ ਕਿ ਅਸੀਂ ਬਾਹਰੋਂ ਆਏ ਹੋਏ ਆ, ਅਸੀਂ ਇਸ ਤੇ ਕੁਝ ਨਹੀਂ ਗੱਲ ਕਰਨੀ, ਕਿਉਂਕਿ ਜ਼ਿਲ੍ਹੇ ਦੇ ਪੁਲਿਸ ਮੁਖੀ ਹੀ ਇਸ ਤੇ ਗੱਲ ਕਰਨਗੇ। ਤਾਂ ਕੋਈ ਵੀ ਅਫਸਰ ਇਸ ਮਸਲੇ ਤੇ ਆਪਣਾ ਪੱਖ ਨਹੀਂ ਰੱਖ ਰਿਹਾ। ਜਦੋਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ ਤਾਂ ਉਹ ਕਹਿੰਦੇ ਜ਼ਿਲ੍ਹਾ ਪੁਲਿਸ ਮੁਖੀ ਹੀ ਇਸ ਤੇ ਆਪਣਾ ਪੱਖ ਰੱਖਣਗੇ। ਪਰ ਬੈਰੀਕੇਡਿੰਗ ਪੰਜਾਬ ਪੁਲਿਸ ਦੇ ਵੱਲੋਂ ਪੰਜਾਬ ਦੇ ਵਿੱਚ ਲਗਾਤਾਰ ਕੀਤੀ ਜਾ ਰਹੀ ਆ। ਤਾਂ ਪਿਛਲੇ ਦਿਨੀ ਪਾਤੜਾਂ ਦੇ ਵਿੱਚ ਵੀ ਕਿਸਾਨਾਂ ਦੇ ਜੋ ਆਉਂਦੇ ਸਾਧਨ ਸੀ ਉਹ ਵਾਪਸ ਮੋੜੇ ਗਏ, ਪੰਜਾਬ ਪੁਲਿਸ ਦੇ ਵੱਲੋਂ ਜ਼ਬਤ ਕੀਤੇ ਗਏ। ਤਾਂ ਫਿਰ ਵਾਪਸ ਉਹ ਸਾਧਨ ਸੀ ਜੋ ਹਾਈਡਰਾ ਮਸ਼ੀਨਾਂ ਸੀ ਕਿਸਾਨਾਂ ਦੀਆਂ, ਜੋ ਬੈਰੀਕੇਡ ਤੋੜਨ ਦੇ ਲਈ ਅੱਗੇ ਲੈ ਕੇ ਆਏ ਸੀ, ਉਹ ਪੰਜਾਬ ਪੁਲਿਸ ਦੇ ਵੱਲੋਂ ਜ਼ਬਤ ਕੀਤੀਆਂ ਗਈਆਂ ਤੇ ਉਸ ਤੋਂ ਬਾਅਦ ਉਹ ਵਾਪਸ ਮੋੜੀਆਂ ਗਈਆਂ। ਉਸ ਤੋਂ ਬਾਅਦ ਕਿਸਾਨਾਂ ਦੇ ਇਕੱਲੇ ਟਰੈਕਟਰ ਟਰਾਲੀਆਂ ਹੀ ਅੱਗੇ ਜਾਣ ਦਿੱਤੇ ਜਾ ਰਹੇ ਨੇ। ਤੇ ਜੋ ਬੈਰੀਕੇਡਿੰਗ ਤੋੜਨੀਆਂ ਜਿਸ ਦੇ ਨਾਲ ਕਿਸਾਨਾਂ ਨੇ, ਤਾਂ ਕਿਸਾਨ ਕਹਿੰਦੇ ਸਾਡੀਆਂ ਜੇਸੀਬੀ ਮਸ਼ੀਨਾਂ, ਪੋਕਲੈਂਡ, ਹਾਈਡਰਾ ਮਸ਼ੀਨਾਂ ਵਗੈਰਾ ਸਾਡੀਆਂ ਅੱਗੇ ਨਹੀਂ ਜਾਣ ਦਿੱਤੀਆਂ ਜਾ ਰਹੀਆਂ।
ਤਾਂ ਇਸ ਤੋਂ ਕਿਸਾਨਾਂ ਦੇ ਨਾਲ ਵੀ ਅਸੀਂ ਗੱਲਬਾਤ ਕੀਤੀ, ਉਹ ਕਹਿੰਦੇ ਸਾਨੂੰ ਇਸ ਤੋਂ ਇਹੀ ਸ਼ੰਕਾ ਕਿ ਹੋ ਸਕਦਾ ਸਾਨੂੰ ਸਵੇਰ ਲਈ ਸਾਡਾ ਰਸਤਾ ਰੋਕਿਆ ਜਾਂਦਾ ਹੋਵੇ ਪੰਜਾਬ ਪੁਲਿਸ ਦੇ ਵੱਲੋਂ ਪੰਜਾਬ ਦੇ ਵਿੱਚ ਹੀ। ਤਾਂ ਤਸਵੀਰਾਂ ਤੁਸੀਂ ਲਗਾਤਾਰ ਦੇਖੀਆਂ ਹੈ ਕਿ ਕਿਸ ਤਰ੍ਹਾਂ ਪੰਜਾਬ ਪੁਲਿਸ ਦੇ ਵੱਲੋਂ ਸੜਕ ਤੇ ਭਾਰੀ ਜਿਹੜੇ ਵਾਹਨ ਨੇ ਉਹ ਟੇਢੇ ਕਰਕੇ ਲਗਾਏ ਗਏ, ਕਿਉਂਕਿ ਜਦ ਕਿ ਪੰਜਾਬ ਦੇ ਵਿੱਚ ਹੀ ਆ, ਹਾਲੇ shambu border ਤੋਂ ਕਰੀਬ 2-3 ਕਿਲੋਮੀਟਰ ਦੂਰ ਆ, ਜਿੱਥੇ ਬੈਰੀਕੇਡਿੰਗ ਭਾਰੀ ਹਰਿਆਣਾ ਤੇ ਕੇਂਦਰੀ ਜਿਹੜੀਆਂ ਫੋਰਸਸ ਨੇ ਉਹਨਾਂ ਦੇ ਵੱਲੋਂ ਕੀਤੀ ਹੋਈ ਆ, ਪਰ ਪੰਜਾਬ ਪੁਲਿਸ ਦੇ ਵਿੱਚ ਹੀ ਇੰਨੀ, ਪੰਜਾਬ ਦੇ ਵਿੱਚ ਹੀ ਇੰਨੀ ਭਾਰੀ ਬੈਰੀਕੇਡਿੰਗ, ਤਾਂ ਕਿਸਾਨਾਂ ਨੂੰ ਕਿਤੇ ਸ਼ੰਕਾ ਕਿ ਹੋ ਸਕਦਾ ਸਵੇਰ ਨੂੰ ਸਾਨੂੰ ਰੋਕਿਆ ਨਾ ਜਾਵੇ। ਸੋ ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।